ਪੀਰ ਕਾ ਗੁਲਾਮ ਚੈਨਲ ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਮੇਰੇ ਵੱਲੋਂ ਜੈ ਪੀਰਾਂ ਦੀ। ਜੇ ਤੁਸੀਂ ਘਰ ਵਿੱਚ ਕਰਦੇ ਹੋ ਪੀਰਾਂ ਦੀ ਸੇਵਾ ਤਾਂ ਰੱਖੋ ਇਹਨਾਂ ਗੱਲਾਂ ਦਾ ਧਿਆਨ। ਸੰਗਤ ਜੀ, ਜਿਸ ਕਮਰੇ ਵਿੱਚ ਬਾਬਾ ਜੀ ਦੇ ਚਿਰਾਗ ਬਲਦੇ ਨੇ, ਪੀਰਾਂ ਦੇ ਚਿਰਾਗ ਬਲਦੇ ਨੇ, ਉਸ ਕਮਰੇ ਤੋਂ ਆਪਣੇ ਜੋੜੇ ਹਮੇਸ਼ਾ ਹੀ ਦੂਰ ਰੱਖੋ, ਬਾਹਰ ਉਤਾਰੋ। ਕੋਸ਼ਿਸ਼ ਇੱਦਾਂ ਕਰੋ ਵੀ ਜੋ ਪੀਰਾਂ ਦਾ ਚਿਰਾਗਾਂ ਵਾਲਾ ਰੂਮ ਹੈ, ਕਮਰਾ, ਉਹ ਹਮੇਸ਼ਾ ਅਲੱਗ ਜਗ੍ਹਾ ਤੇ ਹੋਵੇ। ਪੀਰਾਂ ਦੇ ਚਿਰਾਗਾਂ ਦੀ ਸਫਾਈ ਦਾ ਧਿਆਨ ਰੱਖੋ। ਕਈ ਸੇਵਾਦਾਰ ਪਿਛਲੇ ਵੀਰਵਾਰ ਦੀਆਂ ਜਲੀਆਂ ਹੋਈਆਂ ਚਿਰਾਗਾਂ ਦੀਆਂ ਬੱਤੀਆਂ ਨੂੰ ਨੀਚੇ ਰੱਖ ਦਿੰਦੇ ਨੇ ਚਿਰਾਗਾਂ ਦੇ, ਔਰ ਚਿਰਾਗਾਂ ਦੇ ਵਿੱਚ ਤੇਲ ਸਿਮਦਾ ਰਹਿੰਦਾ ਹੈ, ਜਿਸ ਨਾਲ ਉਹ ਜਗ੍ਹਾ, ਉਹ ਸੈਲਫ ਖਰਾਬ ਹੋ ਜਾਂਦੀ ਹੈ। ਤੁਸੀਂ ਬਾਜ਼ਾਰ ਦੇ ਵਿੱਚ ਚਿਰਾਗਾਂ ਲਈ ਇੱਕ ਟਰੇ ਲੈ ਕੇ ਆ ਸਕਦੇ ਹੋ ਜਾਂ ਚਿਰਾਗਾਂ ਲਈ ਇੱਕ ਟਰੇ ਬਣਵਾ ਸਕਦੇ ਹੋ, ਜਿਸ ਨਾਲ ਚਿਰਾਗਾਂ ਵਿੱਚੋਂ ਸਿਮਿਆ ਹੋਇਆ ਤੇਲ ਟਰੇ ਵਿੱਚ ਇਕੱਠਾ ਹੁੰਦਾ ਰਹੇਗਾ ਤੇ ਟਰੇ ਆਸਾਨੀ ਨਾਲ ਸਾਫ਼ ਹੋ ਜਾਵੇਗੀ। ਪੀਰਾਂ ਦਾ ਆਸਣ ਲਗਾਓ। ਸੰਗਤ ਜੀ, ਪੀਰਾਂ ਲਈ ਇੱਕ ਆਸਣ ਵਿਛਾਉਣਾ ਚਾਹੀਦਾ, ਕਿਉਂਕਿ ਇਹ ਰੂਹਾਨੀ ਰੂਹਾਂ, ਪੀਰ ਪੈਗੰਬਰ ਕਿਸੇ ਵੇਲੇ ਵੀ ਘਰ ਦੇ ਵਿੱਚ ਆਪਣੀ ਹਾਜ਼ਰੀ ਦੇ ਸਕਦੇ ਨੇ। ਪੀਰਾਂ ਦੇ ਸਥਾਨ ਤੇ ਹਮੇਸ਼ਾ ਖੁਸ਼ਬੂ ਰੱਖੋ, ਰੂਮ ਫਰੈਸ਼ਰ ਛਿੜਕੋ, ਅਗਰਬੱਤੀ ਜਲਾਓ। ਜਿਸ ਵੇਲੇ ਆਪ ਜੀ ਚਿਰਾਗ ਰੋਸ਼ਨ ਕਰਦੇ ਹੋ, ਹੋ ਸਕੇ ਤਾਂ ਆਪਣੇ ਕੱਪੜਿਆਂ ਦੇ ਉੱਪਰ ਇੱਤਰ ਜ਼ਰੂਰ ਲਗਾਓ, ਹੱਥਾਂ ਦੇ ਉੱਪਰ ਇੱਤਰ ਲਗਾਓ। ਐਦਾਂ ਕਰਨ ਨਾਲ ਪੀਰ ਸਰਕਾਰ ਹਮੇਸ਼ਾ ਆਪਣੀ ਮਿਹਰ ਬਣਾਈ ਰੱਖਦੇ ਨੇ। ਵੀਰਵਾਰ ਵਾਲੇ ਦਿਨ ਕਿਸੇ ਵੀ ਸ਼ਰਾਬੀ ਨੂੰ ਆਪਣੇ ਘਰ ਨਾ ਵੜਨ ਦਿਓ, ਚਾਹੇ ਉਹ ਆਪਣਾ ਗੁਆਂਢੀ ਹੋਵੇ, ਚਾਹੇ ਉਹ ਆਪਣਾ ਰਿਸ਼ਤੇਦਾਰ ਹੋਵੇ, ਉਸ ਨੂੰ ਸਾਫ਼ ਮਨਾ ਕਰ ਦਿਓ। ਜੇ ਆਪਾਂ ਸੰਗਤ ਜੀ ਧੱਕੇ ਨਾਲ ਕਿਸੇ ਸ਼ਰਾਬੀ ਨੂੰ ਵੀਰਵਾਰ ਵਾਲੇ ਦਿਨ ਆਪਣੇ ਘਰੇ ਬਿਠਾਉਂਦੇ ਹਾਂ ਤਾਂ ਇਸ ਨਾਲ ਆਪਣੇ ਪੀਰ ਸਰਕਾਰ ਨਾਰਾਜ਼ ਹੋ ਜਾਂਦੇ ਨੇ ਅਤੇ ਆਪਾਂ ਨੁਕਸਾਨ ਵੀ ਖਾ ਬੈਠਦੇ ਹਾਂ, ਕਿਉਂਕਿ ਪੀਰਾਂ ਦੀ ਦੁਨੀਆ ਅਲੱਗ ਹੈ, ਸੰਗਤ ਜੀ ਆਪਣੀ ਦੁਨੀਆ ਅਲੱਗ ਹੈ। ਆਪਾਂ ਪੀਰ ਨੂੰ ਮਨਾਉਣਾ, ਆਪਾਂ ਪੀਰ ਨੂੰ ਪਾਉਣਾ, ਉਸ ਦੀ ਰਹਿਮਤ ਆਪਣੇ ਤੇ ਹੋਵੇ। ਜੇ ਆਪਾਂ ਇਹਨਾਂ ਗੱਲਾਂ ਤੇ ਧਿਆਨ ਰੱਖਾਂਗੇ ਤਾਂ ਪੀਰ ਸਰਕਾਰ ਆਪਣੇ ਤੇ ਜਲਦੀ ਹੀ ਮਿਹਰਬਾਨ ਹੋ ਜਾਣਗੇ, ਜਿਸ ਨਾਲ ਆਪਣੇ ਘਰ ਵਿੱਚ ਵਾਧਾ ਹੋਵੇਗਾ, ਬਰਕਤ ਹੋਵੇਗੀ, ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਹੋਵੇਗੀ। ਲਓ ਸੰਗਤ ਜੀ, ਮੈਂ ਆਸ ਕਰਦਾ ਹਾਂ ਕਿ ਇਹ ਜੋ ਜਾਣਕਾਰੀ ਆਪ ਜੀ ਅੱਗੇ ਸ਼ੇਅਰ ਕੀਤੀ ਗਈ ਹੈ, ਆਪ ਜੀ ਨੂੰ ਜ਼ਰੂਰ ਪਸੰਦ ਆਈ ਹੋਵੇਗੀ। ਇਸ ਵੀਡੀਓ ਨੂੰ ਤੁਸੀਂ ਲਾਈਕ ਕਰੋ, ਆਪਣਾ ਚੈਨਲ ਪੀਰ ਕਾ ਗੁਲਾਮ ਨੂੰ ਸਬਸਕ੍ਰਾਈਬ ਕਰੋ, ਕਮੈਂਟ ਕਰੋ। ਲਓ ਸੰਗਤ ਜੀ, ਮਿਲਦੇ ਆ ਫਿਰ ਅਗਲੀ ਵੀਡੀਓ ਦੇ ਵਿੱਚ। ਜੈ ਪੀਰਾਂ ਦੀ।